ਕਿਸਾਨਾਂ ਨੂੰ ਮੁਫਤ ਬਿਜਲੀ, ਕਿਸਾਨਾਂ ਨੂੰ ਮੁਫਤ ਬਿਜਲੀ ਜਿਹੜੀ ਆ, ਰਾਜ ਦੇ ਕਿਸਾਨਾਂ ਦੀ ਸਹਾਇਤਾ ਲਈ ਸਰ, ਕਿਸਾਨ ਭਰਾਵਾਂ ਨੂੰ ਜਿਹੜੀ ਟਿਊਬਵੈੱਲ ਤੇ, ਜਿਹੜੀ ਖੇਤਾਂ 'ਚ ਟਿਊਬਵੈੱਲ ਚੱਲਦਾਗਾ, ਜਿਹਦੇ ਰਾਹੀਂ ਪਾਣੀ ਕੱਟਿਆ ਜਾਂਦਾਗਾ, ਉਹਦੇ ਲਈ ਸਾਲ ਵੀਹ ਸੌ ਪੱਚੀ ਛੱਬੀ ਲਈ ਨੌਂ ਹਜ਼ਾਰ ਨੌਂ ਸੌ ਬਾਨਵੇਂ ਕਰੋੜ ਰੁਪਏ ਜਿਹੜੇ ਨੇ ਉਹ ਰਾਖਵੇਂ ਕਰਦੇ ਆ, ਉਹਦਾ ਪ੍ਰਬੰਧ ਕਰਦੇ ਆ, ਤਾਂ ਕਿ ਸਾਲ ਭਰ ਕਿਸਾਨ ਨੂੰ ਜਿਹੜਾ ਉਹ ਕੋਈ ਵੀ ਪੈਸਾ ਬਿਜਲੀ ਬੋਰਡ ਨੂੰ ਨਾ ਦੇਣਾ ਪਵੇ ਔਰ ਸਾਰੀ ਸਬਸਿਡੀ ਜਿਹੜੀ ਆ ਉਹ ਪੰਜਾਬ ਸਰਕਾਰ ਦੇਊਗੀ। ਚਾਲੀ ਡਿਊਬ ਟਿਊਬਵੈੱਲ ਸਤਲੁਜ, ਬਿਆਸ ਅਤੇ ਰਾਵੀ ਦਰਿਆ ਦੇ ਰਾਵੀ ਨਦੀਆਂ ਦੇ ਨੇੜੇ ਪੈਂਦੇ ਇੱਕ ਸੌ ਸਤਾਹਠ ਛੋਟੇ ਟਿਊਬਵੈੱਲ ਲਗਾਉਣ ਦਾ ਪ੍ਰਸਤਾਵ ਰੱਖਦੇ ਹਾਂ। ਇਸ ਤੋਂ ਇਹ ਪਹਿਲ ਕਦਮੀਆਂ ਤੇ ਕੁੱਲ ਸਰ ਪਚਾਸੀ ਕਰੋੜ ਰੁਪਏ ਦੀ ਲਾਗਤ ਨਾਲ ਸੱਤ ਹਜ਼ਾਰ ਅੱਠ ਸੌ ਸਤੱਤਰ ਹੈਕਟੇਅਰ ਸਰ, ਸੱਤ ਹਜ਼ਾਰ ਅੱਠ ਸੌ ਸਤੱਤਰ ਹੈਕਟੇਅਰ ਖੇਤੀਬਾੜੀ ਜ਼ਮੀਨ ਵਿੱਚ ਸਿੰਚਾਈ ਨੂੰ ਵਧਾਉਣਗੀਆਂ ਸਰ, ਜਿਸ ਨਾਲ ਪਾਣੀ ਦੀ ਘਾਟ ਵਾਲੇ ਖੇਤਰਾਂ ਵਿੱਚ ਕਿਸਾਨਾਂ ਲਈ ਪਾਣੀ ਦੀ ਬਿਹਤਰ ਉਪਲਬਧਤਾ ਨੂੰ ਯਕੀਨੀ ਬਣਾਇਆ ਜਾਵੇਗਾ sir. Sir, last mile connectivity ਨੂੰ ਯਕੀਨੀ ਬਣਾਉਣ ਅਤੇ ਨਹਿਰੀ ਸਿੰਚਾਈ ਦਾ ਵਿਸਤਾਰ ਕਰਨ ਲਈ ਸਰਕਾਰ ਨੇ ਰਾਜ ਭਰ ਵਿੱਚ ਜਲ ਮਾਰਗਾਂ ਦੀ ਲਾਈਨਿੰਗ ਅਤੇ ਨਵ ਸੁਰਜੀਤੀ ਨੂੰ ਤਰਜੀਹ ਦਿੱਤੀ ਹੈ। ਮੈਂ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ ਇਹਨਾਂ ਪ੍ਰੋਜੈਕਟਾਂ ਦੇ ਤਹਿਤ ਤਰੇਹਠ ਹਜ਼ਾਰ ਤਰੇਹਠ ਹਜ਼ਾਰ ਹੈਕਟੇਅਰ ਰਕਬੇ ਨੂੰ ਕਵਰ ਕੀਤਾ ਜਾਵੇਗਾ, ਜਿਸ ਵਿੱਚ ਅੰਡਰਗਰਾਉਂਡ ਪਾਈਪਲਾਈਨ ਵਿਛਾਉਣਾ ਵੀ ਸ਼ਾਮਲ ਹੈ, ਜਿਸ ਤੇ ਸਰ ਤਿੰਨ ਸੌ ਪੰਦਰਾਂ ਕਰੋੜ ਰੁਪਏ ਦਾ ਅਨੁਮਾਨਿਤ ਲਗਾਇਆ ਜਾਏਗਾ ਜਾਏਗਾ ਸਰ। ਤਿੰਨ ਸੌ ਪੰਦਰਾਂ ਪੰਦਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਰ ਅੰਡਰਗਰਾਉਂਡ ਪਾਈਪਲਾਈਨਾਂ ਵਿਛਾਉਣ ਦਾ ਕੰਮ ਜਿਹੜਾ ਹੋਊਗਾ। ਧਰਤੀ ਹੇਠਲੇ ਪਾਣੀ ਦੀ ਨਿਕਾਸੀ ਸਰ, ਜਿਵੇਂ ਕੱਲ ਤੁਸੀਂ ਚਿੰਤਾ ਜ਼ਾਹਰ ਕੀਤੀ ਹੈ ਸਰ, ਧਰਤੀ ਹੇਠਲੇ ਪਾਣੀ ਦੀ ਨਿਕਾਸੀ ਇੱਕ ਸੌ ਛਿਆਹਠ ਪਰਸੈਂਟ ਦੀ ਚਿੰਤਾਜਨਕ ਸਰ, ਇਹ ਦਰ ਬਹੁਤ ਵੱਡੀ ਹੈ, ਇੱਕ ਸੌ ਛਿਆਹਠ ਪਰਸੈਂਟ ਦੀ ਚਿੰਤਾਜਨਕ ਦਰ ਅਤੇ ਇੱਕ ਸੌ ਤਰਵੰਜਾ ਵਿੱਚੋਂ ਸਰ, ਟੋਟਲ ਇੱਕ ਸੌ ਤਰਵੰਜਾ ਬਲਾਕਾਂ ਵਿੱਚੋਂ ਇੱਕ ਸੌ ਸਤਾਰਾਂ ਬਲਾਕਾਂ ਵਿੱਚ ਜ਼ਿਆਦਾ ਵਰਤੋਂ ਨਾਲ ਪੰਜਾਬ ਜਿਹੜਾ ਗੰਭੀਰ ਜਲ ਸੰਕਟ ਦਾ ਸਾਹਮਣਾ ਕਰ ਰਿਹਾ ਸਰ। ਇਸ ਨੂੰ ਹੱਲ ਕਰਨ ਲਈ ਸਰਕਾਰ ਨੇ ਪਹਿਲਾਂ ਤੋਂ ਵਾਂਝੇ ਖੇਤਰਾਂ ਵਿੱਚ ਨਹਿਰੀ ਸਿੰਚਾਈ ਦਾ ਵਿਸਤਾਰ ਕਰਨ ਲਈ ਅੱਠ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਏ ਦੇ ਸਰਫੇਸ ਵਾਟਰ ਪ੍ਰੋਜੈਕਟਾਂ ਦੀ ਪਛਾਣ ਕੀਤੀ ਹੈ। ਅੱਠ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਏ ਦੇ ਸਰਫੇਸ ਵਾਟਰ ਪ੍ਰੋਜੈਕਟਾਂ ਦੀ ਪਛਾਣ ਕੀਤੀ ਹੈ। ਟਿਕਾਊ ਜਲ ਪ੍ਰਬੰਧਨ ਨੂੰ ਯਕੀਨੀ ਬਣਾਉਣ ਲਈ ਇਹਨਾਂ ਪ੍ਰੋਜੈਕਟਾਂ ਨੂੰ ਪੜਾਅਵਾਰ ਢੰਗ ਨਾਲ ਲਾਗੂ ਕੀਤਾ ਜਾਵੇਗਾ। ਮਾਨਯੋਗ ਸਪੀਕਰ ਸਾਹਿਬ, ਮੈਂ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ ਨਵੇਂ ਪ੍ਰੋਜੈਕਟਾਂ ਲਈ ਸੱਤ ਹਜ਼ਾਰ ਤੇਈ ਕਰੋੜ ਰੁਪਏ ਅਤੇ ਚੱਲ ਰਹੇ ਪ੍ਰੋਜੈਕਟਾਂ ਨੂੰ ਪੂਰਾ ਕਰਨ ਲਈ ਇੱਕ ਹਜ਼ਾਰ ਤਿੰਨ ਸੌ ਸੱਤ ਸੌ ਤੀਹ, ਸੌਰੀ ਮਾਨਯੋਗ ਸਪੀਕਰ ਸਾਹਿਬ, ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ ਨਵੇਂ ਪ੍ਰੋਜੈਕਟਾਂ ਲਈ ਸੱਤ ਸੌ ਤੇਈ ਕਰੋੜ ਅਤੇ ਚੱਲ ਰਹੇ ਪ੍ਰੋਜੈਕਟਾਂ ਨੂੰ ਪੂਰਾ ਕਰਨ ਲਈ ਇੱਕ ਹਜ਼ਾਰ ਤਿੰਨ ਸੌ ਤਰਤਾਲੀ ਕਰੋੜ ਰੁਪਏ ਦੀ ਵੰਡ ਦਾ ਪ੍ਰਸਤਾਵ ਹੈ, ਜਿਸ ਵਿੱਚ ਸਿੰਚਾਈ ਕੁਸ਼ਲਤਾ ਨੂੰ ਵਧਾਉਣ ਲਈ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਲ ਮਾਰਗਾਂ ਦੀ ਉਸਾਰੀ, ਪੁਨਰ ਨਿਰਮਾਣ, ਬਹਾਲੀ ਅਤੇ ਅੰਡਰਗਰਾਉਂਡ ਪਾਈਪਾਂ ਪਾਈਪਲਾਈਨਾਂ ਵਿਛਾਉਣਾ ਸ਼ਾਮਲ ਹੈ। ਇਸ ਖੇਤਰ ਲਈ ਮੈਂ ਕੁੱਲ ਤਿੰਨ ਹਜ਼ਾਰ ਦੋ ਸੌ ਛਿਆਲੀ ਕਰੋੜ ਰੁਪਏ ਦੇ ਬਜਟ ਦੀ ਅਲਾਟਮੈਂਟ ਦਾ ਪ੍ਰਸਤਾਵ ਸਦਨ ਦੇ ਸਾਹਮਣੇ ਮਾਨਯੋਗ ਸਪੀਕਰ ਸਾਹਿਬ ਰੱਖਦਾ ਹਾਂ। ਇਸੇ ਤਰੀਕੇ ਸਪੀਕਰ ਸਾਹਿਬ, ਗੱਲ ਕਰੀਏ ਮਾਈਨਿੰਗ ਦੀ। ਸਪੀਕਰ ਸਾਹਿਬ, ਮੈਂ ਆਪਣੇ ਵਾਅਦੇ ਨੂੰ ਪੂਰਾ ਕਰਦੇ ਹੋਏ ਅਸੀਂ ਚੁਹੱਤਰ ਜਨਤਕ ਮਾਈਨਿੰਗ ਸਾਈਟਾਂ ਨੂੰ ਚਾਲੂ ਕੀਤਾ ਸਰ। ਇਕਾਨਵੇਂ ਪੁਆਇੰਟ ਇੱਕੀ ਲੱਖ ਮੀਟ੍ਰਿਕ ਟਨ ਜਿਹੜੇ ਨੇਗੇ ਸਮੱਗਰੀ ਜਿਹੜੀ ਵੇਚੀ ਗਈ ਆ ਅਤੇ ਵਪਾਰਕ ਮਾਈਨਿੰਗ ਸਾਈਟਸ ਨਿਲਾਮੀ ਦੇ ਤਹਿਤ ਸਰ ਉਣਤਾਲੀ ਕਲਸਟਰ ਨੂੰ ਸਫਲਤਾਪੂਰਵਕ ਅਲਾਟ ਕਰਕੇ ਟਿਕਾਊ ਅਤੇ ਨਿਯੰਤਰਣ ਵਿਕਾਸ ਨੂੰ ਉਤਸ਼ਾਹਿਤ ਕੀਤਾ ਸਰ। ਇਸ ਤੋਂ ਇਲਾਵਾ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣ ਲਈ ਸਰ, ਇਲੀਗਲ ਮਾਈਨਿੰਗ ਨੂੰ ਰੋਕਣ ਲਈ, ਨਿਗਰਾਨੀ ਨੂੰ ਵਧਾਉਣ ਲਈ ਸਰ, ਸਰਕਾਰ ਨੇ ਸਾਰੇ ਖਣਿਜ ਢੋਣ ਵਾਲੇ ਵਾਹਨਾਂ ਵਿੱਚ, ਜਿਹੜੇ ਖਣਿਜ ਢੋਣ ਵਾਲੇ ਵਾਹਨ ਨੇ ਸਰ, ਵਾਹੀਕਲ ਨੇ, ਉਹਨਾਂ ਵਿੱਚ ਜੀਪੀਐਸ ਲਗਾਉਣਾ ਲਾਜ਼ਮੀ ਕਰ ਦਿੱਤਾ ਸਰ ਕਿ ਜੀਪੀਐਸ ਤੋਂ ਬਿਨਾਂ ਵਾਹੀਕਲ ਜਿਹੜਾ ਉਹ ਨਹੀਂ ਚੱਲ ਸਕੂਗਾ। ਇਸ ਤੋਂ ਇਲਾਵਾ ਇੱਕ ਐਪ ਲਾਂਚ ਕੀਤਾ ਗਿਆ ਜੋ ਕਿ ਫੋਟੋ ਅਤੇ ਵੀਡੀਓ ਐਵੀਡੈਂਸ ਦੇ ਰਾਹੀਂ ਜੋ ਫੋਟੋ ਅਤੇ ਵੀਡੀਓ ਐਵੀਡੈਂਸ ਦੇ ਰਾਹੀਂ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਗਤੀਵਿਧੀਆਂ ਦੀ ਰੀਅਲ ਟਾਈਮ ਰਿਪੋਰਟਿੰਗ ਦਿੰਦਾ ਰਹੇਗਾ ਸਰ। ਪ੍ਰਤੀਯੋਗੀ ਦਰਾਂ ਤੇ ਮਾਈਨਿੰਗ ਸਮੱਗਰੀ ਦੀ ਉਪਲਬਧਤਾ ਨੂੰ ਯਕੀਨੀ ਬਣਾਉਣ ਲਈ district survey reports D S R ਵਿੱਚ ਹੋਰ ਸਾਈਟਾਂ ਨੂੰ ਸ਼ਾਮਲ ਕਰਨ ਦੇ ਯਤਨ ਜਿਹੜੇ ਨੇ ਉਹ ਸਾਡੀ ਸਰਕਾਰ ਦੇ ਜਾਰੀ ਹਨ ਸਰ। ਇਸੇ ਤਰੀਕੇ ਸਪੀਕਰ ਸਾਹਿਬ, ਕੈਪੀਟਲ ਕ੍ਰੀਏਸ਼ਨ ਕੈਪੀਟਲ ਕ੍ਰੀਏਸ਼ਨ ਮਾਲੀਆ ਵਾਧਾ ਤੇ ਪੂੰਜੀ ਦੀ ਸਿਰਜਣਾ। ਸਪੀਕਰ ਸਾਹਿਬ, ਸਾਲ ਵੀਹ ਸੌ ਪੱਚੀ ਛੱਬੀ ਵਿੱਚ ਕੁੱਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ, ਕੁੱਲ ਰੈਵਨਿਊ ਰਸੀਟ ਜਿਹੜੀਆਂ ਨੇ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਚਾਲੀ ਕਰੋੜ ਰੁਪਏ ਹੋਣ ਦਾ ਅਨੁਮਾਨ ਲਗਾਇਆ ਗਿਆ ਸੀ, ਜਿਸ ਵਿੱਚੋਂ on tax revenue on tax revenue ਤਰੇਹਠ ਹਜ਼ਾਰ ਦੋ ਸੌ ਪੰਜਾਹ ਕਰੋੜ ਰੁਪਏ। ਇਸ ਤੋਂ ਇਲਾਵਾ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ shares of central tax sir ਪੱਚੀ ਹਜ਼ਾਰ ਸੱਤ ਸੌ ਤਿੰਨ ਕਰੋੜ ਰੁਪਏ ਅਤੇ ਸੈਂਟਰ ਤੋਂ ਗ੍ਰਾਂਟ ਇਨ ਏਡ ਦਸ ਹਜ਼ਾਰ ਪੰਜ ਸੌ ਛਿਹੱਤਰ ਕਰੋੜ ਰੁਪਏ ਨਿਰਧਾਰਤ ਕੀਤੀ ਗਿਆ ਸਰ। ਇਸ ਤੋਂ ਇਲਾਵਾ ਸਰ, ਮੈਨੂੰ ਆਬਕਾਰੀ ਅਤੇ ਕਰ ਵਿਭਾਗ ਦੀ ਪਿਛਲੇ ਤਿੰਨ ਸਾਲਾਂ ਤੋਂ ਨਿਗਰਾਨੀ ਕਰਨ ਦਾ ਸੁਭਾਗ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਪ੍ਰਾਪਤ ਹੋਇਆ। ਮੈਨੂੰ ਇਹ ਦੱਸਦਿਆਂ ਮਾਣ ਮਹਿਸੂਸ ਹੋ ਰਿਹਾ ਸਰ ਕਿ ਵਿਭਾਗ ਨੇ ਸ਼ਾਨਦਾਰ ਤਰੱਕੀ ਕੀਤੀ ਹੈ। ਜਦੋਂ ਸਾਡੀ ਸਰਕਾਰ ਆਈ, ਜਦੋਂ aam aadmi party ਦੀ ਸਰਕਾਰ ਆਈ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਦ ਵਿੱਤੀ ਸਾਲ ਵੀਹ ਸੌ ਬਾਈ ਦੀ ਮੈਂ ਗੱਲ ਕਰ ਰਿਹਾ, ਸਾਡੇ ਸਾਹਮਣੇ ਬੈਠੇ ਆਪੋਜੀਸ਼ਨ ਸੱਜਣਾਂ ਦੀ ਮੈਂ ਗੱਲ ਕਰ ਰਿਹਾ, ਔਰ ਉਸ ਸਮੇਂ ਆਬਕਾਰੀ ਮਾਲੀਆ ਸੀ ਸਰ ਪੰਜਾਬ ਦੇ ਅੰਦਰ ਛੇ ਹਜ਼ਾਰ ਦੋ ਸੌ ਚੁਰੰਜਾ ਕਰੋੜ ਰੁਪਏ। ਉਸ ਸਮੇਂ ਆਬਕਾਰੀ ਮਾਲੀਆ ਸੀ ਸਰ ਛੇ ਹਜ਼ਾਰ ਦੋ ਸੌ ਚੁਰੰਜਾ ਕਰੋੜ ਰੁਪਏ, ਜੋ ਮੌਜੂਦਾ ਵਿੱਤੀ ਸਾਲ 'ਚ ਸਰ ਵੱਧ ਕੇ ਦਸ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਏ, ਜਿਹਦੇ ਵਿੱਚ ਸਰ ਤਰੇਹਠ ਪਰਸੈਂਟ ਦਾ ਤਰੇਹਠ ਪਰਸੈਂਟ ਦਾ ਸ਼ਾਨਦਾਰ ਵਾਧਾ ਸਰ ਇਹ ਦਰਸਾਉਂਦਾਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਹੁਪੱਖੀ ਅਗਵਾਈ ਅਤੇ ਸਾਡੀ ਪਾਰਟੀ ਦਾ ਇਮਾਨਦਾਰ ਰਾਜ ਪ੍ਰਬੰਧ ਇਸ ਮਹੱਤਵਪੂਰਨ ਤਰੱਕੀ ਦਾ ਪਰਿਣਾਮ ਹੈ ਸਰ। ਅਸੀਂ ਅਸੀਂ ਅਗਲੇ ਵਿੱਤੀ ਸਾਲ ਲਈ ਸਰ ਗਿਆਰਾਂ ਹਜ਼ਾਰ ਦੋ ਸੌ ਕਰੋੜ ਰੁਪਏ ਦਾ ਵੱਡਾ ਪਰੰਤੂ ਪ੍ਰਾਪਤੀਯੋਗ ਟੀਚਾ ਰੱਖਿਆ ਸਰ, ਜੋ ਨਿਰੰਤਰ ਵਿੱਤੀ ਮਜ਼ਬੂਤੀ ਅਤੇ ਆਰਥਿਕ ਵਿਕਾਸ ਨੂੰ ਨੂੰ ਯਕੀਨੀ ਬਣਾਉਂਦਾ ਸਰ। ਅਗਲੇ ਸਾਲ ਪੱਚੀ ਛੱਬੀ ਲਈ ਮਾਨਯੋਗ ਸਪੀਕਰ ਸਾਹਿਬ, ਗਿਆਰਾਂ ਹਜ਼ਾਰ ਦੋ ਸੌ ਕਰੋੜ ਰੁਪਏ ਦਾ ਟੀਚਾ ਅਸੀਂ ਐਕਸਾਈਜ਼ ਪਾਲਿਸੀ ਦੇ ਅੰਦਰ ਰੱਖਿਆ ਹੈਗਾ। ਸੋ ਮੈਂ ਸਮਝਦਾ ਸਰਕਾਰ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਆ। ਇਸ ਤੋਂ ਇਲਾਵਾ ਮਾਨਯੋਗ ਸਪੀਕਰ ਸਾਹਿਬ, ਇਹ ਮਾਲੀਆ ਵਧਾਉਣ ਦੇ ਤਰੀਕੇ ਸਿਰਫ ਇੱਕ ਟੈਕਸ ਜਾਂ ਇੱਕ ਵਿਭਾਗ ਤੱਕ ਸੀਮਿਤ ਨਹੀਂ ਹਨ। ਵਿੱਤੀ ਸਾਲ ਵੀਹ ਸੌ ਬਾਈ ਤੋਂ ਸਾਡੀ ਜੀਐਸਟੀ ਰਸੀਟਸ ਜਿਹੜੀਆਂ ਨੇਗੀਆਂ, ਪੰਜਾਬ ਦੀਆਂ ਜੀਐਸਟੀ ਰਸੀਟ ਦੇ ਵਿੱਚ ਬਾਹਠ ਪਰਸੈਂਟ ਵਧਣ ਦੀ ਉਮੀਦ ਹੈ ਸਰ। ਮੈਂ ਵਿੱਤੀ ਮੈਂ ਮੌਜੂਦਾ ਵਿੱਤੀ ਸਾਲ ਵਿੱਚ ਪੰਦਰਾਂ ਹਜ਼ਾਰ ਪੰਜ ਸੌ ਬਿਆਲੀ ਕਰੋੜ ਰੁਪਏ, ਜਦੋਂ aam aadmi party ਦੀ ਸਰਕਾਰ ਆਈ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕਾਰਜਭਾਰ ਸੰਭਾਲਿਆ, ਉਸ ਸਮੇਂ ਜੀਐਸਟੀ ਤੋਂ ਮਾਲੀਆ ਪੰਦਰਾਂ ਹਜ਼ਾਰ ਪੰਜ ਸੌ ਬਿਆਲੀ ਕਰੋੜ ਰੁਪਏ ਸੀਗਾ। ਸਰ, ਮਾਨਯੋਗ ਸਪੀਕਰ ਸਾਹਿਬ, ਬੜੀ ਮਾਣ ਤੇ ਖੁਸ਼ੀ ਹੈ ਸਰ ਸਾਨੂੰ ਅੱਜ ਕਿ ਅੱਜ ਸਾਡਾ ਮਾਲੀਆ ਪੱਚੀ ਹਜ਼ਾਰ ਦੋ ਸੌ ਕਰੋੜ ਰੁਪਏ ਹੋਣ ਦਾ ਅਨੁਮਾਨ। ਇਹ ਸ਼ਾਨਦਾਰ ਵਾਧਾ ਬਹੁਪੱਖੀ ਰਣਨੀਤੀਆਂ ਦਾ ਨਤੀਜਾ ਸਰ, ਜਿਸ ਵਿੱਚ ਆਪਰੇਸ਼ਨਲ ਐਫੀਸ਼ੀਐਂਸੀ ਵਧਾਉਣ ਲਈ ਆਈਆਈ ਆਈਆਈਟੀ ਹੈਦਰਾਬਾਦ ਨਾਲ ਸਾਡਾ ਸਹਿਯੋਗ, State Intelligence and Preventive Unit ਸੀਪੂ ਅਤੇ ਟੈਕਸ ਇੰਟੈਲੀਜੈਂਸ ਯੂਨਿਟ ਦੀ ਮਜ਼ਬੂਤੀ ਅਤੇ ਸਰ ਬਿੱਲ ਲਿਆਓ ਇਨਾਮ ਪਾਓ ਵਰਗੀਆਂ ਸਿਟੀਜ਼ਨ ਸੈਂਟਰਿਕ ਇਨੀਸ਼ੀਏਟਿਵ ਦੀ ਸ਼ੁਰੂਆਤ ਨਾਲ ਸ਼ਾਮਲ ਹੈ। ਸਰ, ਜਦੋਂ ਅਸੀਂ ਬਿੱਲ ਲਿਆਓ ਇਨਾਮ ਪਾਓ ਸਕੀਮ ਸ਼ੁਰੂ ਕੀਤੀ ਤਾਂ ਇਹਦੇ ਨਾਲ ਜਿੱਥੇ ਸਾਡੇ ਨਾਗਰਿਕ ਜਿਹੜੇ ਨੇਗੇ ਉਹ ਬੜੇ ਸੁਚੇਤ ਹੋਏ, ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੀ, ਉਹਦੇ ਨਾਲ ਦੀ ਨਾਲ ਪੰਜਾਬ ਦੀ ਜਿਹੜੀ ਟੈਕਸ ਐਫੀਸ਼ੀਐਂਸੀ ਸੀ ਉਹਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਸਰ, ਇਸ ਗਤੀ ਦੇ ਆਧਾਰ ਤੇ ਅਸੀਂ ਪਿਛਲੇ ਵਿੱਤੀ ਸਾਲ ਵਿੱਚ ਸਤਾਈ ਹਜ਼ਾਰ ਛੇ ਸੌ ਪੰਜਾਹ ਕਰੋੜ ਰੁਪਏ ਦੇ ਵੱਡੇ ਜੀਐਸਟੀ ਸੰਗ੍ਰਹਿ ਦਾ ਟੀਚਾ ਰੱਖਿਆ ਹੈ, ਜੋ ਹੁਣ ਤੱਕ ਦਾ ਸਭ ਤੋਂ ਵੱਧ ਅਨੁਮਾਨ ਹੈ। ਇਹ ਮਜ਼ਬੂਤ ਆਰਥਿਕ ਸ਼ਾਸਨ ਅਤੇ ਮਾਲੀਆ ਵਾਧੇ ਪ੍ਰਤੀ ਸਾਡੀ ਵਚਨਬੱਧਤਾ ਦਰਸਾਉਂਦਾ ਹੈ। ਸਰ, ਅਗਲੇ ਸਾਲ ਪੱਚੀ ਛੱਬੀ ਲਈ, ਮੈਂ ਪਿਛਲੇ ਸਾਲ ਦਾ ਜ਼ਿਕਰ ਕਰ ਰਿਹਾ ਸੀਗਾ, ਹੁਣ ਪੱਚੀ ਛੱਬੀ ਦੀ ਗੱਲ ਕਰ ਰਿਹਾ ਕਿ ਪੱਚੀ ਛੱਬੀ ਲਈ ਅਸੀਂ ਟੀਚਾ ਜਿਹੜਾ ਰੱਖਿਆ ਹੈਗਾ ਉਹ ਸਤਾਈ ਹਜ਼ਾਰ ਛੇ ਸੌ ਪੰਜਾਹ ਕਰੋੜ ਰੁਪਈਆ ਜੀਐਸਟੀ ਚੋਂ ਮਾਲੀਏ ਦਾ ਰੱਖਿਆ ਗਿਆ। ਇਸ ਤੋਂ ਇਲਾਵਾ।